ਵਿਜੀਲੈਂਸ ਦੇ ਅੜਿੱਕੇ ਇੱਕ ਐਸਾ ਮੁੱਖ ਮੁਨਸ਼ੀ ਚੜ੍ਹਿਆ ਜਿਹੜਾ ਕਿ ਘਾਲੇ ਮਾਲੇ ਕਰਦਾ ਸੀ, ਔਰ ਘਾਲੇ ਮਾਲੇ ਵੀ ਸਕੀਮਾਂ ਲਾ ਲਾ ਕੇ। ਐਸੀ ਸਕੀਮ ਲੱਗੀ ਜਿਹੜੀ ਕਿ ਸਿਰੇ ਨਹੀਂ ਚੜ੍ਹੀ, ਜਿਸ ਦੇ ਕਰਕੇ ਉਹ ਕਾਬੂ ਆ ਗਿਆ। ਵਿਜੀਲੈਂਸ ਨੂੰ ਪਹਿਲੀ ਵਾਰੀ ਪਤਾ ਕਦੋਂ ਲੱਗਿਆ, ਸ਼ਿਕਾਇਤ ਕਦੋਂ ਮਿਲੀ ਔਰ ਸ਼ਿਕਾਇਤ ਕੀਤੀ ਕਿਸ ਨੇ, ਕਿੰਨੇ ਪੈਸੇ ਰਿਸ਼ਵਤ ਲੈ ਰਿਹਾ ਸੀ? ਜੇਕਰ ਇਸ ਵਾਰ ਲਗਭਗ ਸਵਾ ਲੱਖ ਰਿਸ਼ਵਤ ਲੈਂਦਿਆਂ ਕਾਬੂ ਹੋਇਆ ਤੇ ਪਹਿਲਾਂ ਕਿੰਨੇ ਪੈਸੇ ਉਸਨੇ ਆਪਣੀ ਡਿਊਟੀ ਦੌਰਾਨ, ਆਪਣੀ ਸਰਵਿਸ ਦੌਰਾਨ ਇਸ ਤਰ੍ਹਾਂ ਕਾਲੀ ਕਮਾਈ ਕੀਤੀ ਹੋਵੇਗੀ, ਕਮਾਏ ਹੋਣਗੇ ਟੇਢੇ ਤਰੀਕੇ ਨਾਲ, ਗਲਤ ਢੰਗ ਦੇ ਨਾਲ, ਇਹ ਹੁਣ ਫਰੋਲਾ ਫਰਾਲੀ ਹੋਣੀ ਹੈ। ਅਗਲੀ ਪੁੱਛਗਿੱਛ ਦੇ ਵਿੱਚ ਪਤਾ ਲੱਗਣਾ, ਜਦੋਂ ਬੈਂਕ ਖਾਤੇ ਚੈੱਕ ਹੋਣਗੇ, ਪ੍ਰਾਪਰਟੀਆਂ ਜਾਇਦਾਦ ਦੇ ਵੇਰਵੇ ਮੰਗੇ ਜਾਣਗੇ, ਤਾਂ ਕਾਗਜ਼ਾਂ 'ਚ ਕੀ ਬੋਲਦਾ ਤੇ ਕਾਗਜ਼ਾਂ ਤੋਂ ਬਿਨਾਂ ਕੀ ਕੁਝ ਚਲਾਉਂਦਾ ਸੀ ਮੁੱਖ ਮੁਨਸ਼ੀ, ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਚੁੱਕਦਾ ਔਰ ਲੋਕਾਂ ਤੋਂ ਪੈਸੇ ਲੈਂਦਾ ਕੀ ਕੁਝ ਕਰਦਾ ਰਿਹਾ। ਪਰ ਇਸ ਵਾਰ ਉਹ ਸੁੱਕਾ ਨਹੀਂ ਗਿਆ, ਬਖਸ਼ਿਆ ਨਹੀਂ ਗਿਆ। ਵਿਜੀਲੈਂਸ ਕੋਲ ਸ਼ਿਕਾਇਤ ਪੁੱਜੀ ਤੇ ਮੁੱਢਲੀ ਪੜਤਾਲ ਹੋਈ ਤੇ ਪਤਾ ਲੱਗਿਆ ਕਿ ਕਿਵੇਂ ਜ਼ਬਰਦਸਤੀ ਇਹ ਵਸੂਲੀ ਕਰਦਾ ਰਿਹਾ। ਤਾਂ ਹੁਣ ਇਸ ਦੇ ਬਾਰੇ ਜਿਹੜੀ ਪੰਜਾਬ vigilance bureau ਨੇ ਜਾਣਕਾਰੀ ਸਾਂਝੀ ਕੀਤੀ, ਉਸ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਮੁਤਾਬਕ ਜਿਹੜੀ ਸਾਂਝੀ ਕਰਾਂਗੇ ਪੂਰੀ ਦੇ ਪੂਰੇ ਵੇਰਵੇ ਕਿ ਕਿਵੇਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਵਾਲਾ ਮੁੱਖ ਮੁਨਸ਼ੀ ਵਿਜੀਲੈਂਸ ਦੇ ਕਾਬੂ ਆਉਂਦਾ ਹੈ। ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਦਾ ਦਾਅਵਾ ਕੀਤਾ ਵਿਜੀਲੈਂਸ ਨੇ ਕਿ ਇਸ ਦੌਰਾਨ ਜਿਹੜੀ ਵੀ ਸਾਨੂੰ ਸ਼ਿਕਾਇਤ ਮਿਲਦੀ ਹੈ, ਅਸੀਂ ਪੜਤਾਲ ਕਰਦੇ ਹਾਂ ਤੇ ਉਸ ਦੇ ਆਧਾਰ ਤੇ ਕਾਰਵਾਈ ਕਰਦੇ ਹਾਂ। ਇਸੇ ਤਰ੍ਹਾਂ ਮੰਗਲਵਾਰ ਨੂੰ ਥਾਣਾ ਜਮਾਲਪੁਰ ਕਮਿਸ਼ਨਰੇਟ ਲੁਧਿਆਣਾ ਅਧੀਨ ਪੈਂਦੀ ਪੁਲਿਸ ਚੌਂਕੀ ਰਾਮਗੜ੍ਹ ਵਿਖੇ ਮੁੱਖ ਮੁਨਸ਼ੀ ਵਜੋਂ ਤਾਇਨਾਤ ਹੌਲਦਾਰ ਸੁਖਦੇਵ ਸਿੰਘ ਨੂੰ ਦੋ ਕਿਸ਼ਤਾਂ ਵਿੱਚ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਮੰਗਣ ਅਤੇ ਲੈਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਇਸ ਗੱਲ ਦੀ ਜਾਣਕਾਰੀ ਦਿੰਦਿਆਂ ਪੰਜਾਬ vigilance bureau ਦੇ ਸਰਕਾਰੀ ਬੁਲਾਰੇ ਨੇ ਇਹ ਵੀ ਦੱਸਿਆ ਕਿ ਉਪਰੋਕਤ ਪੁਲਿਸ ਮੁਲਾਜ਼ਮ ਨੂੰ ਜਨਕਪੁਰੀ ਲੁਧਿਆਣਾ ਸ਼ਹਿਰ ਦੇ ਵਸਨੀਕ ਕਪਿਲ ਓਬਰਾਏ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਸ਼ਿਕਾਇਤ ਦੀ ਪੜਤਾਲ ਦੌਰਾਨ ਪਤਾ ਲੱਗਾ ਹੈ ਕਿ ਮੁਲਜ਼ਮ ਹੌਲਦਾਰ ਸੁਖਦੇਵ ਸਿੰਘ ਨੇ ਹੋਰ ਪੁਲਿਸ ਮੁਲਾਜ਼ਮਾਂ ਨਾਲ ਮਿਲ ਕੇ ਸ਼ਿਕਾਇਤਕਰਤਾ ਦੇ ਚਾਚਾ ਸਕ੍ਰੈਪ ਡੀਲਰ ਕੈਲਾਸ਼ ਗਰਗ ਨੂੰ ਪੁਲਿਸ ਚੌਂਕੀ ਰਾਮਗੜ੍ਹ ਵਿਖੇ ਲਿਆਂਦਾ ਤੇ ਚੋਰੀ ਦਾ ਸਕ੍ਰੈਪ ਸਮਾਨ ਖਰੀਦਣ ਦੇ ਬਹਾਨੇ ਉਸ ਨੂੰ ਧਮਕੀਆਂ ਦਿੱਤੀਆਂ। ਪਹਿਲਾਂ ਤਾਂ ਕਿਵੇਂ ਸਕ੍ਰੈਪ ਦਾ ਮਾਲ ਖਰੀਦਣ ਵਾਲੇ ਜਾਂ ਆਮ ਤੌਰ ਤੇ ਇਸ ਤਰ੍ਹਾਂ ਪੁਲਿਸ ਕਬਾੜੀਆਂ ਦੇ ਉੱਤੇ ਜਿਹੜੀ ਕਾਰਵਾਈ ਕਰਦੀ ਹੈ ਤੇ ਉਸ ਤੋਂ ਬਾਅਦ ਉਸ ਬਦਲੇ ਰਿਸ਼ਵਤ ਮੰਗਣ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ, ਬਲੈਕਮੇਲ ਕੀਤਾ ਜਾਂਦਾ ਹੈ ਮੁਲਾਜ਼ਮਾਂ ਦੇ ਵੱਲੋਂ। ਇਸੇ ਤਰ੍ਹਾਂ ਦੀ ਮਿਲਦੀ ਜੁਲਦੀ ਕਹਾਣੀ ਇਸੇ ਹੌਲਦਾਰ ਦੀ ਸੀ। ਤਾਂ ਧਮਕੀਆਂ ਦਿੱਤੀਆਂ ਗਈਆਂ, ਉਸ ਦੇ ਲੜਕੇ ਦੀਪਕ ਗਰਗ ਤੋਂ ਪੈਂਹਠ ਹਜ਼ਾਰ ਰੁਪਏ ਤੇ ਇੱਕ ਪੰਜਾਹ ਹਜ਼ਾਰ ਰੁਪਏ ਦੀ ਰਕਮ ਦੀਆਂ ਦੋ ਕਿਸ਼ਤਾਂ ਵਿੱਚ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਰਕਮ ਜ਼ਬਰਦਸਤੀ ਲੈ ਲਈ ਗਈ। ਤੇ ਇਸ ਤੋਂ ਬਾਅਦ ਸਕ੍ਰੈਪ ਡੀਲਰ ਕੈਲਾਸ਼ ਗਰਗ ਨੂੰ ਬਿਨਾਂ ਕਿਸੇ ਕਾਨੂੰਨੀ ਕਾਰਵਾਈ ਕੀਤਿਆਂ ਛੱਡ ਦਿੱਤਾ ਗਿਆ। ਪਹਿਲਾਂ ਤਾਂ ਉਸ ਸਕ੍ਰੈਪ ਡੀਲਰ ਨੂੰ ਫੜਿਆ ਜਾਂਦਾ ਕਿ ਤੇਰੇ ਤੇ ਕਾਰਵਾਈ ਕਰਾਂਗੇ, ਧਮਕੀਆਂ ਦਿੱਤੀਆਂ ਗਈਆਂ। ਜਦੋਂ ਉਹਨਾਂ ਨੇ ਦੋ ਕਿਸ਼ਤਾਂ ਦੇ ਰੂਪ ਦੇ ਵਿੱਚ ਪੈਸੇ ਜਿਹੜੇ ਮੰਗੇ ਗਏ ਜਮ੍ਹਾਂ ਕਰਾ ਦਿੱਤੇ, ਇੱਕ ਪੈਂਹਠ ਹਜ਼ਾਰ, ਇੱਕ ਪੰਜਾਹ ਹਜ਼ਾਰ ਇੱਕ, ਯਾਨੀ ਕਿ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ, ਲਗਭਗ ਸਵਾ ਲੱਖ, ਤੇ ਉਸ ਤੋਂ ਬਾਅਦ ਬਿਨਾਂ ਕਿਸੇ ਕਾਨੂੰਨੀ ਕਾਰਵਾਈ ਕੀਤਿਆਂ ਉਸ ਨੂੰ ਛੱਡ ਦਿੱਤਾ ਜਾਂਦਾ ਹੈ।
ਅੱਗੇ ਵੀ ਦੱਸਿਆ ਗਿਆ ਕਿ ਪੜਤਾਲ ਦੌਰਾਨ ਇਹ ਵੀ ਪਾਇਆ ਗਿਆ ਕਿ ਰਿਹਾਲ ਨਾਮ ਦੇ ਇੱਕ ਵਿਅਕਤੀ ਦੇ ਰਿਸ਼ਤੇਦਾਰ ਸੋਬੂ ਨੇ ਉਪਰੋਕਤ ਕੈਲਾਸ਼ ਗਰਗ ਨੂੰ ਚੋਰੀ ਸਕ੍ਰੈਪ ਦਾ ਸਮਾਨ ਵੇਚਿਆ ਸੀ ਤੇ ਇਸ ਸਕ੍ਰੈਪ ਵੇਚ ਕੇ ਸੋਬੂ ਨੇ ਉਸ ਪਾਸਿਓਂ ਦੋ ਲੱਖ ਬਿਆਸੀ ਹਜ਼ਾਰ ਰੁਪਏ ਦੀ ਰਕਮ ਪ੍ਰਾਪਤ ਵੀ ਕੀਤੀ ਸੀ। ਇਹ ਵੀ ਖੁਲਾਸਾ ਹੋਇਆ ਕਿ ਉਪਲਬਧ ਬਿਆਨਾਂ ਤੇ ਰਿਕਾਰਡਿੰਗਾਂ ਦੇ ਅਨੁਸਾਰ ਉਕਤ ਹੌਲਦਾਰ ਸੁਖਦੇਵ ਸਿੰਘ ਨੇ ਵੀ ਸੋਬੂ ਵਿਰੁੱਧ ਕਾਨੂੰਨੀ ਕਾਰਵਾਈ ਨਾ ਕਰਨ ਦੇ ਬਹਾਨੇ ਰਿਹਾਲ ਤੋਂ ਪੰਜ ਲੱਖ ਰੁਪਏ ਦੀ ਰਿਸ਼ਵਤ ਮੰਗੀ, ਜਿਸ ਨੇ ਡੀਲਰ ਕੈਲਾਸ਼ ਗਰਗ ਨੂੰ ਚੋਰੀ ਦਾ ਜਿਹੜਾ ਸਮਾਨ ਵੇਚਿਆ ਸੀ ਉਹ ਦੋ ਲੱਖ ਬਿਆਸੀ ਹਜ਼ਾਰ ਰੁਪਏ ਲਏ ਸੀ। ਉਹਨਾਂ ਦੱਸਿਆ ਕਿ ਪੜਤਾਲ ਦੌਰਾਨ ਉਕਤ ਮੁਲਾਜ਼ਮ ਸੁਖਦੇਵ ਸਿੰਘ, ਜਿਹੜਾ ਕਿ ਰਿਸ਼ਵਤ ਦੀ ਰਕਮ ਮੰਗਣ ਤੇ ਸਵੀਕਾਰ ਕਰਨ ਦੇ ਦੋਸ਼ ਸਾਬਤ ਹੋ ਗਏ ਨੇ ਤੇ ਇਸੇ ਕਰਕੇ ਦੋਸ਼ੀ ਦੇ ਖਿਲਾਫ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਥਾਣਾ vigilance bureau ਰੇਂਜ ਲੁਧਿਆਣਾ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ। ਅਗਲੇਰੀ ਜਾਂਚ ਵੀ ਪੁਲਿਸ ਚੌਂਕੀ ਰਾਮਗੜ੍ਹ ਦੇ ਇੰਚਾਰਜ ਏਐਸਆਈ ਬਰਿੰਦਰ ਜੀਤ ਸਿੰਘ ਦੀ ਭੂਮਿਕਾ ਦੀ ਵੀ ਜਾਂਚ ਕੀਤੀ ਜਾਵੇਗੀ ਕਿ ਕੀ ਉਸ ਦੀ ਹੱਲਾਸ਼ੇਰੀ ਸੀ, ਕਿ ਉਹ ਤਾਂ ਨਹੀਂ ਵਿੱਚ ਮਿਲਿਆ ਹੋਇਆ ਸੀ। ਇਹ ਵੀ ਸ਼ੱਕ ਦੇ ਘੇਰੇ ਦੇ ਵਿੱਚ ਵਿਜੀਲੈਂਸ ਨੂੰ ਲੱਗ ਰਿਹਾ। ਇਸੇ ਕਰਕੇ ਉਹਨਾਂ ਦੱਸਿਆ ਕਿ ਮੁਲਜ਼ਮ ਸੁਖਦੇਵ ਸਿੰਘ ਨੂੰ ਭਲਕੇ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਣਾ ਹੈ। ਉਸ ਦੇ ਵਿੱਚ ਪਤਾ ਲੱਗੇਗਾ ਕਿ ਹੋਰ ਕਿਹੜੇ-ਕਿਹੜੇ ਪੁਲਿਸ ਮੁਲਾਜ਼ਮਾਂ ਨੂੰ ਸਹਿਯੋਗੀ ਬਣਾ ਕੇ ਅਜਿਹੀਆਂ ਕਾਰਵਾਈਆਂ ਕਰਦਾ ਸੀ, ਗੈਰ ਕਾਨੂੰਨੀ ਪੈਸੇ ਬਣਾਉਂਦਾ ਸੀ, ਕਾਲੀ ਕਮਾਈ ਕਰਦਾ ਸੀ। ਤੇ ਹੁਣ ਉਸ ਸੰਬੰਧਿਤ ਥਾਣੇ ਦੇ ਏਐਸਆਈ ਤੋਂ ਵੀ ਜਿਹੜਾ ਇਸ ਦੇ ਵਿੱਚ ਸ਼ੱਕ ਦੇ ਘੇਰੇ ਦੇ ਵਿੱਚ ਰੱਖਿਆ ਜਾ ਰਿਹਾ। ਹਾਲਾਂਕਿ ਦੋਸ਼ ਸਾਬਤ ਹੁੰਦੇ ਆ ਕਿ ਨਹੀਂ ਹੁੰਦੇ, ਅਗਲੇਰੀ ਕਾਰਵਾਈ ਨੇ ਤੈਅ ਕਰਨਾ ਹੈ ਤੇ ਅਦਾਲਤ ਨੇ ਤੈਅ ਕਰਨਾ ਹੈ ਕਿ ਇਸ ਦੇ ਵਿੱਚ ਦੋਸ਼ੀ ਕੌਣ ਹੈ। ਪਰ ਰੰਗੇ ਹੱਥੀਂ ਜਿਹੜਾ ਫੜਿਆ ਜਾਵੇ, ਜਿਹੜਾ ਕਬੂਲ ਲਵੇ ਕਿ ਹਾਂ ਰਿਸ਼ਵਤ ਲਈ ਗਈ ਹੈ, ਤਾਂ ਫਿਰ ਉਸ ਨੂੰ ਕੀ ਕਿਹਾ ਜਾਵੇ? ਕੀ ਅਦਾਲਤ ਦੇ ਫੈਸਲੇ ਦੀ ਉਡੀਕ ਕੀਤੀ ਜਾਵੇ ਤਾਂ ਦੋਸ਼ੀ ਮੰਨਿਆ ਜਾਵੇ, ਜਾਂ ਫਿਰ ਪਹਿਲਾਂ ਹੀ ਦੋਸ਼ੀ ਮੰਨ ਲੈਣਾ ਚਾਹੀਦਾ ਜਿਹੜਾ ਕਬੂਲ ਕਰ ਲਵੇ ਕਿ ਹਾਂ ਮੈਂ ਪੈਸੇ ਵਸੂਲੇ ਆ, ਮੈਂ ਪੈਸੇ ਲਏ ਨੇ? ਤਾਂ ਵਿਜੀਲੈਂਸ ਨੇ ਦਾਅਵਾ ਕੀਤਾ ਹੈ ਕਿ ਮੁੱਢਲੀ ਪੜਤਾਲ ਦੇ ਵਿੱਚ ਪਾਇਆ ਗਿਆ ਕਿ ਮੁੱਖ ਮੁਨਸ਼ੀ ਸੁਖਦੇਵ ਸਿੰਘ ਨੇ ਕਾਰਨਾਮੇ ਕੀਤੇ ਹੈ, ਇਸੇ ਕਰਕੇ ਗ੍ਰਿਫਤਾਰ ਕੀਤਾ ਗਿਆ, ਪਰਚਾ ਦਰਜ ਕੀਤਾ ਗਿਆ। ਤਾਂ ਇਸ ਤਰ੍ਹਾਂ ਭ੍ਰਿਸ਼ਟਾਚਾਰੀਆਂ ਦੀ ਇੱਕ ਲੰਬੀ ਸੂਚੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਕਾਰਵਾਈ ਦੇਖਣ ਨੂੰ ਮਿਲਦੀ ਹੈ ਉਸ ਤੋਂ ਕਿਤੇ ਤਸੱਲੀ ਹੁੰਦੀ ਹੈ ਕਿ ਕਿਤੇ ਕਿਤੇ ਟਾਵੀਂ ਟਾਵੀਂ ਸਹੀ ਪਰ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ। ਪਰ ਬਹੁਤੀਆਂ ਥਾਵਾਂ ਦੇ ਉੱਤੇ ਸਰਕਾਰੀ ਦਫ਼ਤਰਾਂ ਦੇ ਵਿੱਚ, ਚਾਹੇ ਉਹ ਸਿਵਲ ਅਧਿਕਾਰੀ ਨੇ, ਸਿਵਲ ਮੁਲਾਜ਼ਮ ਨੇ ਜਾਂ ਫਿਰ ਵਰਦੀਧਾਰੀ ਨੇ, ਬਹੁਤੇ ਹਾਲੇ ਵੀ ਅੰਦਰ ਖਾਤੇ ਅਜਿਹੇ ਕਾਰਨਾਮਿਆਂ ਨੂੰ ਅੰਜਾਮ ਦੇ ਰਹੇ ਨੇ ਜਿਨ੍ਹਾਂ ਨੂੰ ਕੋਈ ਪੁੱਛਣ ਗਿੱਛਣ ਵਾਲਾ ਕੋਈ ਨਹੀਂ। ਤਾਂ ਸਾਰਿਆਂ ਦੇ ਉੱਤੇ ਕਾਰਵਾਈ ਇਕਸਾਰ ਕਿਵੇਂ ਹੋਵੇ, ਇਸ ਦੇ ਲਈ ਤੁਹਾਡਾ ਕੋਈ ਕੀਮਤੀ ਸੁਝਾਅ ਹੈ ਵਿਜੀਲੈਂਸ ਦੇ ਲਈ ਜਾਂ ਪੰਜਾਬ ਸਰਕਾਰ ਦੇ ਲਈ, ਤਾਂ ਉਹ ਵੀ ਤੁਸੀਂ ਆਪਣੇ ਕੀਮਤੀ ਸੁਝਾਅ ਵੀ ਸਾਂਝੇ ਕਰ ਸਕਦੇ ਹੋ। ਤੇ ਅਗਲੇ ਅਪਡੇਟ ਦੇ ਲਈ ਬਣੇ ਰਹੋ A B C Punjab ਦੇ ਨਾਲ।